ਅ, ਦਿੱਲੀ ਦੇ ਵਿੱਚ ਬੰਦਾ ਫੜਿਆ ਗਿਆ ਜੀ। ਉਹੀ ਕੰਮ ਜਿਹੜੇ ਅਸੀਂ ਕਰਦੇ ਹਾਂ ਜੀ, ਅ, ਜਿਹੜੇ ਲੋਕ ਜਿਹਨਾਂ ਨੂੰ ਅਸੀਂ ਕਹਿੰਦੇ ਬਾਹਰ ਭੇਜਾਂਗੇ, ਬਾਹਰ ਭੇਜਣ ਵਾਲਿਆਂ ਦੇ ਵਿੱਚ ਫਿਰ ਅਸੀਂ ਉਹ ਲਾਰਾ ਬੰਦਾ ਸੀਗਾ ਜੀ, ਉਹਨੂੰ ਪਾਸਪੋਰਟ ਦੇ ਕੇ ਭੇਜਤਾ ਗਿਆ। ਉਹਨੂੰ ਜਦੋਂ ਮਿਡਲ ਈਸਟ ਦੇ ਵਿੱਚ ਇੱਕ ਕੰਟਰੀ 'ਚ ਗਿਆ, ਉੱਥੇ ਜਾ ਕੇ ਜਦੋਂ ਅ, ਉਹਨੇ ਟ੍ਰਾਂਜ਼ਿਟ ਵਿੱਚ ਸੀਗਾ, ਚੇਂਜ ਕਰਨਾ ਸੀਗਾ, ਤਾਂ ਉੱਥੇ ਫੜਿਆ ਗਿਆ ਜੀ। ਉਹ ਜਿਹੜਾ ਪਾਸਪੋਰਟ ਆ, ਉਹਦੇ ਉੱਤੇ ਗਲਤ ਇਨਫੋਰਮੇਸ਼ਨ ਲੱਗੀ ਹੋਈ ਸੀ, ਕਿਸੇ ਹੋਰ ਦਾ ਗਲਤ ਵੀਜ਼ਾ ਲੱਗਿਆ ਹੋਇਆ ਸੀਗਾ ਉਹਦੇ ਉੱਤੇ, ਜਿਹੜਾ ਇੰਗਲੈਂਡ ਦਾ ਵੀਜ਼ਾ ਸੀਗਾ। ਉਹ ਉੱਥੇ ਫੜ ਲਿਆ ਜੀ। ਉੱਥੇ ਫੜ ਕੇ ਉਹਨਾਂ ਨੇ ਡਿਟੇਨ ਕਰ ਲਿਆ ਉਹਨੂੰ। ਉਹ ਤੋਂ ਪੁੱਛਤਾਛ ਕੀਤੀ ਹੈ ਜੀ। ਪੁੱਛਤਾਛ ਦੇ ਵਿੱਚ ਉਹਨੇ ਦਿੱਲੀ ਦੇ ਇੱਕ ਬੰਦੇ ਦਾ ਨਾਮ ਲਿਆ, ਉਹਦੇ ਨਾਲ ਦੋ ਬੰਦੇ ਹੋਰ ਫੜੇ ਨੇ ਤੇ ਇੱਕ ਆਹ ਫੜਿਆ। ਰੱਬ ਦਾ ਵਾਸਤਾ, ਮੈਂ ਬਹੁਤ ਕਹਿੰਦਾ ਹੁੰਦਾ, ਐਂ ਨਾ ਕਰਿਆ ਕਰੋ। ਮੇਰੀਆਂ ਜਿਹੜੀਆਂ ਗੱਲਾਂ ਸੁਣਦੇ ਹੋ ਜੀ, ਆਪਦੇ ਦੋਸਤ ਮਿੱਤਰ ਜੋ ਕੋਈ ਆਉਣਾ ਚਾਹੁੰਦੇ ਆ, ਉਹ ਪਲੀਜ਼ ਸਹੀ ਢੰਗ ਨਾਲ, ਬਹੁਤ ਢੰਗ ਨੇ। ਮੈਂ ਸੱਚੀ ਕਹਿਣਾ, ਕੈਨੇਡਾ ਦੀ ਜਿਹੜੀ ਇਮੀਗ੍ਰੇਸ਼ਨ ਦੀ ਵੈਬਸਾਈਟ ਆ, ਪੜ੍ਹੋ ਉਹਨੂੰ ਧਿਆਨ ਨਾਲ, ਘੋਖੋ, ਤੁਹਾਡੇ ਕੰਮ ਦਾ ਕੁਛ ਨਾ ਕੁਛ ਨਿਕਲ ਆਉਣਾ ਉਹ 'ਚੋਂ। ਤੁਸੀਂ ਪੜ੍ਹਦੇ ਨਹੀਂ ਹੋ, ਬੜਾ ਏਜੰਟਾਂ ਮਗਰ ਤੁਰੇ ਫਿਰਦੇ ਹੋ।